ਸਤਿ ਸ਼੍ਰੀ ਅਕਾਲ ਆਂਟੀ ਜੀ। ਹਾਂਜੀ ਪੁੱਤ। ਆਂਟੀ ਜੀ, ਉਹ ਨਾ ਆਪਣਾ ਲਹਿੰਗਾ ਵਿਆਹ ਦਾ, ਚੂੜਾ, ਪੈਲਸ ਵੀ ਬੁੱਕ ਕਰਾਂਗੇ, ਗਹਿਣਾ ਗੱਟਾ ਵੀ ਬਣਾਉਂਗੀ। ਕੁੱਲ ਆਂਟੀ ਜੀ, ਤੁਸੀਂ ਜ਼ਿਆਦਾ ਨਹੀਂ, 15 ਕੁ ਲੱਖ ਰੁਪਈਆ ਐਂ ਕਰੋ ਮੈਨੂੰ ਦੇ। 15 ਲੱਖ? ਪੁੱਤ, 15 ਲੱਖ ਕਾਹਦਾ? ਵਿਆਹ ਵਾਸਤੇ ਪੈਸੇ ਮੰਗਣ ਡਈ ਆਂਟੀ ਜੀ। ਕਿਹਦੇ ਵਿਆਹ ਦਾ? ਕਿਹਦੇ ਵਿਆਹ ਵਾਸਤੇ? ਮੇਰੇ ਵਿਆਹ ਵਾਸਤੇ। ਤੇ ਪੁੱਤ, ਤੇਰੇ ਵਿਆਹ ਦੇ ਪੈਸੇ ਤੇ ਫਿਰ ਤੇਰੇ ਘਰ ਦੇ ਦੇਣਗੇ, ਆਪਾਂ ਥੋੜੀ ਦੇਵਾਂਗੇ ਪੁੱਤ। ਨਹੀਂ ਆਂਟੀ ਜੀ, ਘਰ ਦੇ ਕਿਉਂ ਦੇਣਗੇ? ਉਹਨਾਂ ਨੂੰ ਤੇ ਮੇਰੇ ਵਿਆਹ ਦੀ ਕੋਈ ਫਿਕਰ ਹੈ ਨਹੀਂ, ਸਾਰੀ ਫਿਕਰ ਤੁਹਾਨੂੰ ਆ, ਤੁਹਾਨੂੰ ਫਿਕਰ ਪਈ ਰਹਿੰਦੀ। ਲੈ, ਉਹਨਾਂ ਦੀ ਗੁੱਡੀ ਵਿਆਹੀ ਗਈ, ਤੇਰਾ ਵਿਆਹ ਕਦੋਂ ਹੋਣਾ? ਤੂੰ ਵਿਆਹ ਕਦੋਂ ਵਿਖਾਉਣਾ ਵਾ? ਤੁਸੀਂ ਕਦੋਂ ਕਰਨਾ ਗੁੱਡੀ ਦਾ ਰਿਸ਼ਤਾ? ਤੁਸੀਂ ਪੁੱਛਦੇ ਜੇ ਨਾ ਜ਼ਿਆਦਾ। ਘਰਦਿਆਂ ਨੂੰ ਮੇਰੇ ਨੂੰ ਤਾਂ ਕੋਈ ਫਿਕਰ ਹੈ ਹੀ ਨਹੀਂ, ਆਰਾਮ ਨਾਲ ਬੈਠੇ ਆ। ਮੈਂ ਕਿਹਾ ਆਂਟੀ ਨੂੰ ਹੀ ਫਿਕਰ ਹੈ ਸਾਰੀ, ਆਂਟੀ ਨੂੰ ਜਾ ਕੇ ਕਹਿੰਦੀ ਵੀ ਲਿਆਓ ਦੋ ਪੈਸੇ ਗਾ, ਵਿਆਹ ਧਰੀਏ, ਐਵੇਂ ਲੇਟ ਹੋਣ ਡਿਆ ਵਿਆਹ, ਹਨਾ ਆਂਟੀ ਜੀ? ਤੇ ਫਿਰ ਮੈਂ ਕਰਾਂ ਗੱਲ ਘਰਦਿਆਂ ਨਾਲ, ਦਓਗੇ ਹੈਂ ਆਂਟੀ ਜੀ? ਸਤਿ ਸ਼੍ਰੀ ਅਕਾਲ ਆਂਟੀ ਜੀ। ਹਾਂਜੀ ਪੁੱਤ। ਆਂਟੀ ਜੀ, ਉਹ ਨਾ ਆਪਣਾ ਲਹਿੰਗਾ।
ਨਹੀਂ ਤੇ ਘਰ
ਪਹਿਲਾਂ ਤਾਂ ਮੁੰਦੀਆਂ ਨਾ ਬਾਰ-ਬਾਰ ਦਿਖਾ।
ਦੱਸ, ਹੁਣ ਹੈਗੀਆਂ ਤੇ ਦਿਖਾਉਣੀਆਂ ਮੈਂ। ਮੁੰਦੀਆਂ ਦੇ ਚੱਕਰ ਦੇ ਵਿੱਚ ਤੇ ਮੈਂ ਘਰ ਸਾੜ ਬੈਠੀ ਸੀ। ਜਦੋਂ ਮੈਨੂੰ ਪਹਿਲੀ ਮੁੰਦੀ ਪਈ ਨਾ, ਪਹਿਲੀ ਮੁੰਦੀ ਪਈ, ਮੈਂ ਕਦੀ ਕਿਸੇ ਨੂੰ ਵਿਖਾਵਾਂ, ਮੈਂ ਸਬਜ਼ੀ ਵਾਲੇ ਨੂੰ, ਮੈਂ ਕਿਹਾ, "ਇਹਦਾ ਕੀ ਰੇਟ ਹੈ? ਇਹਦਾ ਕੀ ਰੇਟ ਹੈ? ਇਹਦਾ ਕੀ ਰੇਟ ਹੈ?" ਉਹਨੂੰ ਸਮਝ ਨਾ ਲੱਗੇ ਵੀ ਮੈਂ ਸਬਜ਼ੀ ਵੇਖਣੀ ਹੈ ਕਿ ਮੈਂ ਕੁਛ ਵਿਖਾ ਰਹੀ ਹਾਂ। ਜੇ ਕਿਸੇ ਨੂੰ ਰਾਹ ਪੁੱਛਣਾ ਤੇ ਮੈਂ ਉੱਡ ਕੇ ਰਾਹ ਦੱਸਣਾ। ਮੈਂ ਕਿਹਾ, "ਉਧਰੋਂ ਦੀ ਐਂ ਨੂੰ ਚੱਲ ਜਾਓ ਤੇ ਉਧਰੋਂ ਦੀ ਐਂ ਨੂੰ ਚੱਲ ਜਾਓ।" ਪਰ ਫਿਰ ਵੀ ਕਿਸੇ ਦਾ ਧਿਆਨ ਨਾ ਪੈਣਾ ਮੁੰਦੀ ਤੇ। ਮੈਂ ਸੜੀ ਬਲੀ ਨਾ ਘਰ ਨੂੰ ਅੱਗ ਲਾ ਲਈ। ਸਾਰੇ ਆਏ, ਕਹਿੰਦੇ, "ਚਾਚੀ, ਕੁਝ ਬਚਾ?" ਮੈਂ ਕਿਹਾ, "ਮੁੰਦੀ ਬਚੀ ਹੈ।" ਮੁੰਦੀ ਤੇ ਤੇ ਮੈਨੂੰ ਗੱਲ ਇਹਨਾਂ ਨੇ ਚੇਤੇ ਕਰਾ। ਨਹੀਂ ਤੇ ਘਰ
ਪਹਿਲਾਂ ਤਾਂ ਮੁੰਦੀਆਂ ਨਾ ਬਾਰ-ਬਾਰ ਦਿਖਾ।
ਦੱਸ, ਹੁਣ ਹੈਗੀਆਂ ਤੇ ਦਿਖਾਉਣੀਆਂ ਮੈਂ ਮੁੰਦੀ।
ਜ਼ਿੰਦਗੀ 'ਚ ਨਾ ਕੋਈ ਵੀ ਗਲਤੀ ਕਰ ਲਿਓ, ਪਰ ਕਿਸੇ ਘਰ 'ਚ ਵੱਡੀ ਨੂੰਹ ਬਣਨ ਦੀ ਗਲਤੀ ਕਦੀ ਨਹੀਂ ਕਰਨੀ। ਮਾੜੀ ਜੂਨ ਹੁੰਦੀ ਨਾ ਵੱਡੀ ਨੂੰਹ ਦੀ, ਛੱਡ ਦੋ ਗੱਲਾਂ। ਮੈਂ ਆਹਨੀ ਘਰ ਦੀ ਕੰਮ ਵਾਲੀ 'ਚ ਤੇ ਵੱਡੀ ਨੂੰਹ 'ਚ ਕੋਈ ਬਹੁਤਾ ਫਰਕ ਹੁੰਦਾ ਨਹੀਂਗਾ। ਆਣਾ ਹੈ ਨਾ, ਹੁਕਮ ਚਲਾਊਂਗੀ ਮੈਂ, ਆਂਖ ਦਿਖਾਊਂਗੀ ਮੈਂ, ਸਹਿਮੀ ਖੜੀ ਰਹੇਗੀ ਮੇਰੀ ਦੇਵਰਾਣੀ। ਇਹ ਸਿਰਫ ਗਾਣਿਆਂ 'ਚ ਹੁੰਦਾ ਜੇ, ਅਸਲ 'ਚ ਹੁੰਦਾ ਕੁਛ ਨਹੀਂ ਜੇ। ਅੱਖਾਂ ਦੇਵਰਾਣੀ ਵਿਖਾਉਣ ਡਈ ਹੁੰਦੀ ਇੱਥੇ। ਤੇ ਜਿਹੜੀ ਜਠਾਣੀ ਆ, ਉਹ ਤੇ ਬਸ ਘਰ ਦੇ ਕੰਮ ਜੋਗੀ ਰਹਿ ਜਾਂਦੀ ਆ। ਘਰ ਦਾ ਸਾਰਾ ਕੰਮ ਵੀ ਉਹ ਕਰੇ ਤੇ ਘਰਦਿਆਂ ਦੀਆਂ ਗਾਲਾਂ ਵੀ ਉਹ ਖਾਵੇ ਤੇ ਬਦਨਾਮੀ ਵੀ ਉਹ ਕਰਾਵੇ। ਦਰਾਣੀ ਆ ਨਾ ਮਟਕੋ, ਓਦਾਂ ਤੇ ਇਹਦਾ ਸਾਰਾ ਦਿਨ ਮੈਂ ਨੀ ਬੀਪੀ ਲੋ ਰਹਿੰਦਾ, ਹਾਏ ਦੀਦੀ ਮੈਂ ਠੀਕ ਨਹੀਂ, ਹਾਏ ਦੀਦੀ ਮੈਂ ਠੀਕ ਨਹੀਂ। ਹੈ ਆ ਵਰਕ ਫਰੋਮ ਹੋਮ ਕਰਦੀ ਤੇ ਆਏ ਦਿਨ ਇਹਦੇ ਪਾਰਸਲ ਮੈਂ ਨੀ ਘਰ 'ਚ। ਆ ਭਾਜੀ, ਇੱਕ ਨਾ ਕੋਟੀ ਵਿਖਾ ਦਿਓ, 4 ਸਾਲ ਦਾ ਮੁੰਡਾ ਵਾ ਤੇ ਪਰ ਕੋਟੀ ਤੁਸੀਂ ਵਿਖਾਇਓ, ਮੁੰਡਾ 4 ਸਾਲ ਦਾ ਵਾ, ਤੁਸੀਂ ਐਂ ਕਰੋ ਕੋਟੀ ਵਿਖਾ ਦਿਓ 10 ਸਾਲ ਦੇ ਮੁੰਡੇ ਦੀ।
10 ਸਾਲ ਦੇ ਮੁੰਡੇ ਦੀ?
ਲੈ, ਵੱਡੀ ਲਊਂਗੀ ਕੋਟੀ, ਮਾਸਾ 2 ਸਾਲ ਕੱਢੇ ਤੇ ਸਹੀ। ਅੱਜ ਪਾਈ ਤੇ ਕੱਲ ਛੋਟੀ ਹੋ ਜੇ, ਉਹਦਾ ਕੀ ਕੰਮ ਆ?
ਇੰਨੀ ਵੱਡੀ ਕੋਟੀ?
ਹਾਂਜੀ, ਵਿਖਾਓ, ਵਿਖਾਓ ਤੁਸੀਂ।
ਭੈਣ ਜੀ, 10 ਸਾਲ ਦੇ ਮੁੰਡੇ ਦੀ ਕੋਟੀ।
ਹਾਂ, ਇਹ ਮੇਰੇ ਮੁੰਡੇ ਨੂੰ, 4 ਸਾਲ ਵਾਲੇ ਨੂੰ ਨਾ ਬਿਲਕੁਲ ਵਧੀਆ ਆਊਗੀ।
ਇਹ 4 ਸਾਲ ਵਾਲੇ ਮੁੰਡੇ ਦੀ ਕੋਟੀ ਹੈ?
ਹਾਂਜੀ, ਭਾਵੇਂ ਨਿੱਕੀ ਹੋਵੇ ਉਹਨੂੰ ਮਾਸਾ।
ਇਹ ਵੀ ਨਿੱਕੀ ਹੋਏਗੀ।
ਹਾਂ, ਇਹ ਸਹੀ ਹੈ। ਹੁਣ 4 ਕੁ ਸਾਲ ਕੱਢੇ ਕੋਟੀ ਤੇ ਫੇਰ ਹੀ ਫਾਇਦਾ। ਪਰ ਭਾਜੀ, ਆ ਨਾ ਕੋਟੀ ਗਰਮ ਨਹੀਂ, ਪਤਲੀ ਲੱਗਣ ਡਈ, ਪਤਲੀ।
ਭੈਣ ਜੀ, ਇਸ ਤੋਂ ਮੋਟੀ ਤੇ ਫਿਰ ਰਜਾਈ ਆਂਦੀ ਵੇ।
ਕੱਲੀ ਕੋਟੀ ਚਾਹੀਦੀ। ਰੇਟ ਕੀ ਭਾਜੀ ਇਹਦਾ?
850 ਦੀ।
ਕਿੰਨੇ ਦੀ?
850 ਦੀ।
ਇੰਨੀ ਮਹਿੰਗੀ ਕੋਟੀ ਲੈ ਭਾਜੀ, ਇਹਨੂੰ ਕੀ ਲੱਗਾ ਵਾ? ਇਹਨੂੰ ਕੀ ਲੱਗਾ ਇੰਨਾ ਮਹਿੰਗਾ, ਦੱਸ?
ਭੈਣ ਜੀ, ਪਿਓਰ ਦੀ ਕੋਟੀ, ਇੰਨੀ ਗਰਮ ਕੋਟੀ ਹੈ, 850 ਦੀ ਸਿਰਫ।
ਸਹੀ ਸਹੀ ਲਾਓ। ਉਹ ਤੁਸੀਂ ਮੈਨੂੰ ਪਿਓਰ ਦੀ ਨਾ ਦੇ ਕੇ ਕੋਈ ਮਿਕਸ ਦੀ ਦੇ ਦਿਓ, ਪਰ ਰੇਟ ਸਹੀ ਲਾਓ, ਮੈਨੂੰ ਨਹੀਂ ਪਤਾ।
ਭੈਣ ਜੀ, ਇਸ ਤੋਂ ਘੱਟ ਰੇਟ ਦੀ ਕੋਟੀ 10 ਸਾਲ ਦੇ ਬੱਚੇ ਦੀ?
ਨਹੀਂ ਸਹੀ ਰੇਟ ਲਾਉਣਾ ਫਿਰ?
ਭੈਣ ਜੀ, ਆਹੀ ਰੇਟ ਹੈਗਾ, ਬਿਲਕੁਲ ਜਾਇਜ਼ ਰੇਟ ਹੈ ਸਾਡਾ।
ਵੇਖ ਲਓ ਜੇ ਸਹੀ ਸਹੀ ਰੇਟ ਲਾਉਣਾ, ਨਹੀਂ ਤੇ ਫਿਰ ਮੈਂ ਚੱਲੀ ਜੇ।
ਨਹੀਂ ਭੈਣ ਜੀ, ਬਿਲਕੁਲ ਜਾਇਜ਼ ਹੈ, ਬਿਲਕੁਲ ਜਾਇਜ਼ ਰੇਟ ਹੈ ਸਾਡਾ ਜੀ।
ਵੇਖ ਜੋ, ਮੈਂ ਚੱਲੀ ਜੇ।
ਨਹੀਂ ਨਹੀਂ, ਬਿਲਕੁਲ ਜਾਇਜ਼ ਰੇਟ ਹੈ ਭੈਣ ਜੀ, ਬਿਲਕੁਲ ਜਾਇਜ਼ ਰੇਟ ਹੈ।
ਮਾਰ ਲਾ ਆਵਾਜ਼, ਮਾਰ ਲਾ ਆਵਾਜ਼। ਨਹੀਂ ਫਿਰ?
ਨਹੀਂ ਭੈਣ ਜੀ, 850 ਹੀ ਲੱਗਣਾ ਵਾ।
ਦੇ ਦੇ ਫਿਰ ਭਰਾ 850 ਦੀ, ਹੁਣ ਤੂੰ ਤੇ ਫਿਰ ਜਿੱਤੇ ਆਇਆ ਵਾਂ ਤੇ ਦੇ ਦੇ ਫਿਰ ਹੁਣ। ਆਹੋ, ਲੈ ਕੇ ਜਾਣੀ ਆ ਤੇ। ਆ ਭਾਜੀ, ਇੱਕ ਨਾ ਕੋਟੀ ਵਿਖਾ ਦਿਓ, 4 ਸਾਲ ਦਾ ਮੁੰਡਾ ਵਾ ਤੇ, ਪਰ ਕੋਟੀ ਤੁਸੀਂ ਵਿਖਾਇਓ, ਮੁੰਡਾ 4 ਸਾਲ ਦਾ ਵਾ, ਤੁਸੀਂ ਐਂ ਕਰੋ ਕੋਟੀ ਵਿਖਾ ਦਿਓ 10 ਸਾਲ।
ਇਹ ਸਾਡੀਆਂ ਪੰਜਾਬੀ ਮਾਵਾਂ ਦੀ ਮਸ਼ਹੂਰ ਧਮਕੀ। ਆ ਲੈਣ ਦੇ ਤੇਰੇ ਪਿਓ ਨੂੰ, ਤੈਨੂੰ ਕਰਾ ਲੈਨੀ ਆ ਮੈਂ ਸਿੱਧਿਆਂ, ਤੂੰ ਜਿਹੜਾ ਮੇਰੀ ਜਾਨ ਨੂੰ ਕੀੜੇ ਪਾਏ ਆ।
ਅੰਮੀ, 50 ਰੁਪਏ ਦੇ ਦੇ।
ਕਰਦੀ ਆ ਮੈਂ ਨਵਾਂ ਖਸਮ। ਹਰ ਟਾਈਮ ਤੁਹਾਡੇ ਪੈਸੇ ਹੀ ਨਹੀਂ ਪੂਰੇ ਹੁੰਦੇ, ਜਦੋਂ ਦੇਖੋ ਪੈਸੇ, ਜਦੋਂ ਦੇਖੋ ਪੈਸੇ। ਆਟਾ ਮੁੱਕਿਆ ਕੱਲ੍ਹ ਦਾ, ਬਿਮਾਰੀ ਪੈਣੇ ਉਹ ਲਿਆਂਦਾ ਨਹੀਂ ਜਾਂਦਾ ਤੇ ਤੁਹਾਨੂੰ 50 ਰੁਪਈਏ ਚਾਹੀਦੇ ਆ, ਥੋੜੇ ਨਾ ਬਹੁਤੇ। ਲੋਕਾਂ ਦੇ ਮੁੰਡੇ 10-10 ਰੁਪਈਏ ਲੈ ਕੇ ਸਕੂਲ ਚਲ ਜਾਂਦੇ, ਉਸ ਤੋਂ ਬਾਅਦ ਮੰਗਦੇ ਨਹੀਂ, ਤੇ ਤੁਸੀਂ ਸਕੂਲ ਵਾਸਤੇ ਲਹਿਦਾ ਜਾਨ ਖਾਂਦੇ ਜੇ ਮੇਰੀ, ਸਕੂਲੋਂ ਆਣ ਕੇ ਲਹਿਦਾ ਜਾਨ ਖਾਂਦੇ ਜੇ ਮੇਰੀ। ਮੈਂ ਜਿਹੜਾ ਨਵਾਂ ਖਸਮ ਕੀਤਾ ਨਾ, ਉਹਨੂੰ ਕਹਿੰਨੀ ਆ ਮੈਨੂੰ ਕੋਈ ਬੈਂਕ ਦੇ ਵਿੱਚ ਬਣਾ ਕੇ ਦੇ ਅਕਾਊਂਟ, ਤੇ ਉਸੇ ਟਾਈਮ ATM ਮਾਰ ਕੇ ਤੇ ਤੁਹਾਨੂੰ ਮੈਂ ਰਾਜੀ ਕਰਦੀ ਰਹਾਂਗੀ। 30 ਸਾਲ ਹੋ ਗਏ ਆ ਮੈਂ ਤੇਰੇ ਪਿਓ ਦੇ ਘਰ ਆਈ ਆ ਵਿਆਹੀ ਹੋਈ, ਮੇਰੀ ਇੱਕ ਖੁਆਇਸ਼ ਅੱਜ ਤੱਕ ਇਹਨੇ ਪੂਰੀ ਨਹੀਂ ਕੀਤੀ ਤੇ ਤੁਹਾਡੀਆਂ ਖੁਆਇਸ਼ਾਂ ਇਹਨੇ ਕੀ ਖੇ ਸਵਾਹ ਪੂਰੀਆਂ ਕਰਨੀਆਂ। ਮੈਂ ਖਸਮ ਕਰਦੀ ਆ ਨਵਾਂ। ਇਹ ਸਾਡੀਆਂ ਪੰਜਾਬੀ ਮਾਵਾਂ ਦੀ ਮਸ਼ਹੂਰ ਧਮਕੀ। ਆ ਲੈਣ ਦੇ ਤੇਰੇ ਪਿਓ ਨੂੰ, ਤੈਨੂੰ ਕਰਾ ਲੈਨੀ ਆ ਮੈਂ ਸਿੱਧੇ।
This way, this way. What can I do for you, sir? Sorry, sir, this luggage is not allowed in flight.
madam ਜੀ, Madam ਜੀ, ਭੁੱਖ ਲੱਗੀ, ਚਾਂਪਾਂ ਹੀ ਖਵਾ ਦਿਓ।
Sir, we have only sandwiches and beverages.
ਉਹ ਚਲ ਪਕੌੜੇ ਹੀ ਖਵਾ ਦਿਓ।
Sorry, sir, we don't have.
ਕਿਉਂ ਹੈਗਾ ਕੀ ਤੁਹਾਡੇ ਕੋਲ? ਚੱਲ ਚਾਹ ਹੀ ਪਿਆ ਦੇ ਯਾਰ।
Sir, black tea or lemon tea?
ਕੋਈ ਬਲੈਕ ਬਲੂਕ ਨਹੀਂ, ਨਾ ਲੈਮਨ ਲੂਮਨ ਟੀ। ਮਿੱਠਾ ਠੋਕ ਕੇ, ਪੱਤੀ ਰੋਕ ਕੇ, ਦੁੱਧ ਜ਼ਿਆਦਾ, ਠੀਕ ਹੈ? ਸਮਝ ਲੈ, ਦੁੱਧ ਪੱਤੀ ਪਾਣੀ ਆ।
ਫੁੱਫੜ ਦੇ ਵਿਆਹ ਆਇਆ ਤੂੰ ਹੈ? ਦੁੱਧ ਪੱਤੀ ਨੰਜੀ ਕੋਲ ਬੈਠਾ ਚਾਹ ਪੀਣ ਵਾਸਤੇ? ਤੈਨੂੰ ਢਾਬ ਦੀਆਂ ਚਾਂਪਾਂ ਖਵਾਵਾਂ ਨਾ ਭੰਡਾਰੀ ਪੁਲ ਤੇ ਆਇਆ ਤੂੰ ਹੈ? ਤੈਨੂੰ ਗੰਢੇ ਵਾਲੇ, ਆਲੂ ਵਾਲੇ, ਗੋਭੀ ਵਾਲੇ ਪਕੌੜੇ ਖਵਾਵਾਂ। ਆ ਤੇਰੇ ਘਰਦਿਆਂ ਨੇ ਪਤਾ ਤੇਰੇ ਤੋਂ ਐ ਬੂਥੀ ਤੋਂ ਦੁਖੀ ਹੋ ਕੇ ਤੈਨੂੰ ਕਿਤੇ ਬਾਹਰ ਕੱਢਿਆ ਆ ਹੈ।
ਤੇ ਜਨਾਬ, ਪੰਜਾਬੀ ਬੜੀ ਸੋਹਣੀ ਬੋਲਦੇ, ਮੇਰੀ ਤੇ ਮਾਂ ਨੂੰ ਨੂੰਹ ਮਿਲ ਗਈ। ਆਪਣਾ कौन से देश से हो, मतलब कि कौन से एरिया से हो तुम?
ਉਹ ਚੁੱਪ ਕਰ ਮਾਮਾ, ਅੰਮ੍ਰਿਤਸਰ ਦੀ ਹੈਗੀ ਆ ਮੈਂ। ਬਕਵਾਸ ਲੱਗਾ ਕਰਨ। ਚੁੱਪ ਕਰਕੇ ਬਹਿ, ਤੈਨੂੰ ਮੈਂ ਦੱਸਾਂ, 8 ਘੰਟੇ ਦੀ ਫਲਾਈਟ ਹੈ। ਜੇ ਤੂੰ ਇੱਕ ਪਾਣੀ ਦਾ ਘੁੱਟ ਤੱਕ ਵੀ ਮੰਗਿਆ ਨਾ, ਤਾਂ ਤੈਨੂੰ ਮੈਂ ਫਲਾਈਟ ਤੋਂ ਥੱਲੇ ਸੁੱਟੂੰਗੀ।
ਗੱਲ ਤਾਂ ਸੁਣੋ।
ਕੀ ਹੈ?
8 ਘੰਟੇ ਦੀ ਫਲਾਈਟ, ਮੈਂ ਖਾਊਂਗਾ ਕੀ?
ਹਾਂ, ਹੁਣ ਆਇਆ ਨਾ ਲੈਣ ਤੇ। ਇੰਨੀਆਂ ਲਾਹਨਤਾਂ ਥੋੜੀਆਂ ਤੇਰੇ ਢਿੱਡ ਵਾਸਤੇ ਆ। ਪਹਿਲਾਂ ਪੰਗੇ ਜਿਹੜੇ ਘੱਟ ਲਈਦੇ ਹੁੰਦੇ ਨਾ, ਸੂਟਡ ਬੂਟਡ ਵੇਖ ਕੇ ਕਿ ਹਾਂ ਵੀ ਪੜ੍ਹੀ ਲਿਖੀ ਹੋਣੀ ਹੈ, ਕਿਹੜਾ ਬੋਲੂਗੀ ਤੇਰੇ ਸਾਹਮਣੇ। ਪ੍ਰਧਾਨ, ਤੇਰੇ ਵਰਗੇ ਬੜੇ ਸੈੱਟ ਕੀਤੇ ਆ ਮੈਂ।
ਮੇਰੀ ਗੱਲ ਤਾਂ ਸੁਣੋ।
ਕੀ ਹੈ ਵੇ, ਕੀ ਹੈ? ਸੈਂਡਵਿਚ ਭੇਜਣ ਲੱਗੀ ਹੈ ਤੈਨੂੰ ਮੈਂ ਦੱਸਾਂ, ਪਨੀਰ ਮੈਂ ਪਹਿਲਾਂ ਹੀ ਆਪ ਕੱਢ ਕੇ ਖਾ ਲੈਣਾ ਹੈ, ਬ੍ਰੈਡ ਖਾਣੀ ਚੁੱਪ ਕਰਕੇ। ਜੇ ਤੂੰ ਤਿੰਗੜ ਫਿੰਗੜ ਕੀਤੀ, ਤੈਨੂੰ ਆ ਵੀ ਨਹੀਂ ਮਿਲਣਾ। ਪੂਰੀ ਚੱਲਦੀ ਮੇਰੀ ਫਲੈਟ 'ਚ ਪੂਰੀ।
ਕੈਚਅਪ ਭੇਜਿਓ ਬਸ ਨਾਲ ਥੋੜਾ ਜਿਹਾ।
ਜਾ, ਤੈਨੂੰ ਕੈਚਅਪ ਦਿਸ ਕੀ ਤਬਾਹ ਕਰਦੀ ਛੋਟੀ ਇੱਥੇ ਜਾਂਦੀ।
ਉਹ ਰੋਟੀ ਦੇ ਦੇ।
ਰਸੋਈ 'ਚ ਪਈ ਆ, ਖਾ ਲੋ।
ਲੈ, ਤੂੰ ਬੋਲਣ ਕਿੱਦਾਂ ਡਈ ਆ?
ਤੁਸੀਂ ਕਿਸ ਤਰ੍ਹਾਂ ਬੋਲਣ ਡੇ, ਉਤਰੇ ਮੈਂ ਬੋਲਣ ਡਈ ਆ।
ਤੇ ਮੈਂ ਤਾਂ ਪਿਆਰ ਨਾਲ ਬੋਲਣ ਡਿਆ ਵਾਂ।
ਮੇਰਾ ਪਿਆਰ ਨਾਲ ਬੋਲਣਾ ਇਤਰਾ ਹੀ ਹੈ।
ਉਹ ਯਾਰ, ਤੂੰ ਵਿਚਲੀ ਗੱਲ ਦੱਸ ਕੀ ਹੈਗੀ ਆ?
ਜਦੋਂ ਦਾ ਵਿਆਹ ਹੋਇਆ, ਕਿਤੇ ਲੈ ਕੇ ਗਏ ਕਮਾਉਣ ਵਾਸਤੇ? ਰੋਜ਼ ਤਰਸਦੀ ਰਹੀ, ਇੱਥੇ ਲੈ ਜਾਓ, ਉੱਥੇ ਲੈ ਜਾਓ। ਨਾ ਟੱਬਰ ਨਾਲ ਹੀ ਤਿਆਰ ਹੋ ਜਾਂਦਾ ਤੁਹਾਡਾ।
ਉਹ ਯਾਰ, ਚ ਮੇਰੀ ਕੀ ਗਲਤੀ ਹੈਗੀ ਆ? ਚੱਲ ਦੱਸ ਕਿੱਥੇ ਜਾਣਾ ਘੁੰਮਣ?
ਦਿੱਲੀ ਜਾਣਾ ਮੈਂ।
ਉਹ ਦਿੱਲੀ ਕੀ ਵੇਖਣ ਵਾਲਾ ਹੈਗਾ?
ਤੁਹਾਡੇ ਘਰ ਵਿੱਚ ਵੀ ਕੋਈ ਏਦਾਂ ਦੀ ਚੀਜ਼ ਹੈ ਨਹੀਂ, ਫਿਰ ਵੀ ਰਹਿਣ ਡਈ ਨਾ ਮੈਂ।
ਲੈ ਲੈ। ਉੱਚੀ ਨਾ ਬੋਲ, ਹੌਲੀ ਬੋਲ, ਘਰ ਦੇ ਨਾ ਕਹਿਣ ਨਵਾਂ ਨਵਾਂ ਜਨਾਨੀ ਥੱਲੇ ਲੱਗ ਗਿਆ।
ਨਾ ਤੇ ਕਿੰਨੇ ਸਾਲ ਬਾਅਦ ਥੱਲੇ ਲੱਗੀਦਾ।
ਮੈਨੂੰ ਕੀ ਪਤਾ, ਮੇਰਾ ਨਵਾਂ ਨਵਾਂ ਵਿਆਹ ਆ।
ਕਹਿਣਾ ਹੀ ਸੌਖਾ ਹੁੰਦਾ ਆ, ਡੈਡੀ ਜੀ ਮੰਮੀ ਜੀ ਦਾ ਹਰ ਕਹਿਣਾ ਮੰਨਦੇ ਆ, ਸਮਝ ਲੱਗੀ ਕਿ ਸਰਦਾਰਨੀ ਜੀ ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਉਹੀ ਹੋਏਗਾ। ਪੱਤੀ ਵੀ ਨਾ ਮੰਮੀ ਤੋਂ ਪੁੱਛ ਕੇ ਆਉਂਦੀ ਆ।
ਅੱਛਾ, ਮਤਲਬ ਡੈਡੀ ਥੱਲੇ ਲੱਗਿਆ?
ਲੱਗੇ ਆ।
ਚੱਲ ਗੁੱਸਾ ਥੁੱਕ ਦੇ ਯਾਰ, ਦੱਸ ਕਿੱਥੇ ਘੁੰਮਣ ਜਾਣਾ ਤੂੰ?
ਰਾਜਸਥਾਨ।
ਉਹ ਯਾਰ, ਉੱਥੇ ਗਰਮੀ ਬੜੀ ਹੁੰਦੀ ਆ।
ਸ਼ਿਮਲੇ ਲੈ ਜਾਓ।
ਉੱਥੇ ਠੰਡ ਬੜੀ ਹੁੰਦੀ ਆ।
ਕੈਨੇਡਾ।
ਉੱਥੇ ਬਰਫ਼ ਬੜੀ ਪੈਂਦੀ ਆ, ਨਾਲ ਪੈਸੇ ਬੜੇ ਲੱਗਣੇ ਉੱਥੇ।
ਤੁਸੀਂ ਤੇ ਕਿਸੇ ਚੀਜ਼ ਲਈ ਵੀ ਸੁਟੇਬਲ ਨਹੀਂ ਹੈਗੇ ਹੈ। ਵਿਆਹ ਤੇ ਇੰਜ ਕਰਾਇਆ ਸੀ, ਤੇਰੀ ਹਰ ਰੀਝਾਂ ਪੂਰੀਆਂ ਕਰੂੰਗਾ। ਰੀਝਾਂ ਨੂੰ ਛੱਡੋ, ਇੱਥੇ ਚੱਜ ਨਾਲ ਸਾਹ ਲੈਣਾ ਔਖਾ ਹੋਇਆ ਪਿਆ ਹੈ। ਕੀ ਕਰਾਂ, ਮੇਰੀ ਜ਼ਿੰਦਗੀ ਬਰਬਾਦ ਹੋ ਗਈ ਇੱਥੇ।
ਬੱਲੇ, ਲੱਗ ਗਿਆ ਜਨਾਨੀ ਥੱਲੇ ਨਵਾਂ ਨਵਾਂ।
ਨਹੀਂ ਮੰਮੀ ਜੀ, ਇਹ ਅਜੇ ਟ੍ਰੇਨਿੰਗ ਲੈਣ ਡੇ ਡੈਡੀ ਜੀ ਤੋਂ। ਹੁਣੇ ਕਹਿਣ ਡੇ ਸੀ ਕਿ ਡੈਡੀ ਜਿੱਦਾਂ ਕਰਦੇ ਆ ਨਾ ਮੰਮੀ ਜੀ ਅੱਗੇ, ਮੈਂ ਵੀ ਉਤਰਾ ਹੀ ਕਰਿਆ ਕਰਨਾ। ਉਹ ਕੀ ਕਹਿਣ ਡੇ ਸੀ?
ਕੁਛ ਨਹੀਂ ਜੀ, ਕੁਛ ਨਹੀਂ, ਮੈਂ ਕੀ ਕਹਿਣਾ।
ਤੇਰੀ ਤੇ ਆਵਾਜ਼ ਨਹੀਂ ਨਿਕਲਦੀ ਵੇ।
ਉਹ ਨਹੀਂ, ਮੇਰੀ ਗੱਲ ਸੁਣ।
ਚਾ ਚੁੱਪ ਕਰ।
ਜਿਹੜੀਆਂ ਕੁੜੀਆਂ ਕਹਿੰਦੀਆਂ ਜੀ ਅਸੀਂ ਨਹੀਂ ਵਿਆਹ ਕਰਾਉਣਾ, ਵਿਆਹ ਤੋਂ ਬੜੀਆਂ ਟੈਨਸ਼ਨਾਂ ਹੋ ਜਾਂਦੀਆਂ, ਜੇ ਹੋ ਜਾਂਦਾ, ਉਹ ਹੋ ਜਾਂਦਾ, ਕੀ ਹੁੰਦਾ? ਕੀ ਹੁੰਦਾ? ਕੁਛ ਨਹੀਂ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ। ਲੈ ਦੱਸ, ਵਿਆਹ ਤੋਂ ਪਹਿਲਾਂ ਵੀ ਟਾਈਮ ਨਾਲ ਉੱਠ ਕੇ ਚਾਹ ਪੀਂਦੇ ਜੇ 10 ਵਜੇ ਉੱਠ ਕੇ, ਵਿਆਹ ਤੋਂ ਬਾਅਦ ਵੀ ਤੁਸੀਂ ਸਵੇਰੇ ਉੱਠ ਕੇ ਚਾਹ ਪੀਂਦੇ ਜੇ ਆਪਣੀ ਮਰਜ਼ੀ ਨਾਲ। ਏਡੀ ਕਿਹੜੀ ਗੱਲ ਹੈ, ਜਦੋਂ ਜੀ ਕਰੇ ਉਦੋਂ ਬਣਾ ਲਓ। ਬਸ ਇਹ ਆ ਵੀ ਉੱਠਣਾ ਤੁਸੀਂ ਥੋੜਾ ਜਿਹਾ ਪਹਿਲਾਂ। ਜੇ ਤੁਸੀਂ ਵਿਆਹ ਤੋਂ ਪਹਿਲਾਂ 9 ਵਜੇ ਉੱਠ ਰਹੇ ਤੇ ਵਿਆਹ ਤੋਂ ਬਾਅਦ ਤੁਹਾਨੂੰ 6 ਵਜੇ, 7 ਵਜੇ ਸਾਸੂ ਮਾਂ ਦੇ ਹਿਸਾਬ ਨਾਲ ਉੱਠਣਾ ਪਊਗਾ। ਨਾਲੇ ਫਿਰ ਰਸੋਈ 'ਚ ਵੜ ਜਾਣਾ ਆ, ਸਬਜ਼ੀ ਬਣਾਉਣੀ ਆ, ਬੰਨੀਆਂ ਹੁਣ ਕੱਟਣੀਆਂ ਵਾ, ਤਰਨੀਆਂ ਵਾ, ਵੱਢਣੀਆਂ ਵਾ, ਬਣਾਉਣੀਆਂ ਵਾ, ਫਿਰ ਰੋਟੀ ਪਕਾਉਣੀ ਆ, ਰੋਟੀ ਬਣਾ ਕੇ ਸਾਰਿਆਂ ਨੂੰ ਖਵਾਉਣੀ ਆ। ਸਵੇਰ ਦੀ ਰੋਟੀ ਦਾ ਕੰਮ ਕਿਚਨ 'ਚ ਮੁਕਾ ਕੇ ਖਤਮ ਹੋ ਗਿਆ। ਫਿਰ ਜੇ ਸਫਾਈ ਵਾਲੀ ਆਉਂਦੀ ਆ ਠੀਕ ਹੈ, ਨਹੀਂ ਆਉਂਦੀ ਤੇ ਫਿਰ ਸਫਾਈਆਂ ਕਰਨੀਆਂ ਵਾ। ਸਫਾਈਆਂ ਕਰਕੇ ਤੇ ਫਿਰ ਦੁਪਹਿਰ ਦੀ ਰੋਟੀ ਦੀ ਤਿਆਰੀ ਵੀ ਕਰਨੀ ਹੈ ਤੇ।
ਸਵੇਰ ਦਾ ਕੰਮ ਹੋ ਗਿਆ, ਰਸੋਈ 'ਚ ਨਿਕਲੋ, ਕੱਪੜੇ ਧੋਣ ਵਾਸਤੇ ਪਾ ਦਿਓ। ਇੱਧਰ ਕੱਪੜੇ ਤੁਹਾਡੇ ਧੁੱਪਣ ਡਏ ਆ ਤੇ ਉਧਰ ਤੁਸੀਂ ਨਾਲ ਨਾਲ ਦੁਪਹਿਰ ਦੇ ਖਾਣੇ ਦੀ ਤਿਆਰੀ ਸ਼ੁਰੂ ਕਰ ਦਿਓ। ਹੈ ਕਿੱਡੀ ਕਿਤੇ ਗੱਲ ਹੈ ਜੀ, ਵਿੱਚ ਕਿਤੇ ਤੁਹਾਡੀ ਸੱਸ ਨਾਲ ਜਾਂ ਨਨਾਣ ਨਾਲ ਲੜਾਈ ਹੋ ਗਈ, ਉਹ ਵਾਲਾ ਕਲੇਸ਼ ਤੇ ਹੈ ਹੀ ਆ, ਉਹ ਤੇ ਨਾਲ ਨਾਲ ਚੱਲਣਾ ਹੀ ਆ। ਉਹ ਤੇ ਫਿਰ ਵਿਆਹ ਦੇ ਨਿੱਕੇ ਮੋਟੇ ਕਲੇਸ਼ ਤੇ ਚੱਲਦੇ ਰਹਿੰਦੇ, ਏਡੀ ਕਿਹੜੀ ਗੱਲ।
ਤੇ ਫਿਰ ਦੁਪਹਿਰ ਦੀ ਰੋਟੀ ਦੀ ਤਿਆਰੀ ਕਰਨੀ ਨੇ, ਦੁਪਹਿਰ ਦੀ ਰੋਟੀ ਸਾਰਿਆਂ ਨੂੰ ਖਵਾ ਖਵੂ ਕੇ ਵਿਹਲੇ ਕਰਕੇ ਫਿਰ ਇਹ ਢੇਰ ਭਾਂਡਿਆਂ ਦਾ ਉਹ ਕਿਹਨੇ ਮਾਂਜਣਾ? ਮਾਂਜਣਾ ਤੁਸੀਂ ਵਿਆਹ ਕੇ ਆਏ ਜੀ, ਤੁਸੀਂ
ਫਿਰ ਸ਼ਾਮ ਦੀ ਚਾਹ ਦਾ ਟਾਈਮ ਹੋ ਗਿਆ, ਸਾਰਿਆਂ ਨੂੰ ਚਾਹ ਬਣਾ ਕੇ ਪਿਆਓ। ਚਾਹ ਬਣਾ ਕੇ ਤੁਸੀਂ ਪਿਆਈ ਆ, ਇਹਨਾਂ ਨੂੰ ਤੁਹਾਡੀ ਸੱਸ ਨੇ ਕੋਈ ਹੋਰ ਨਵੀਂ ਗੱਲ ਕੱਢ ਲਿਆਉਣੀ, ਇਹਦੇ 'ਚ ਸਹੀ ਨਹੀਂ ਸੀ ਬੇਟਾ, ਕੱਪੜੇ ਸਹੀ ਨਹੀਂ ਤੇ ਬੇਟਾ ਚਾਹ ਗਲਤ ਸੀਗੀ। ਬਸ ਤੁਸੀਂ ਚਾਰ ਕੋਨੇ ਦੀਆਂ ਗੱਲਾਂ ਸੁਣਨੀਆਂ, ਤਾਨੇ ਸੁਣ ਲੈਣੇ ਆ, ਇਹਨਾਂ ਨੂੰ ਤੁਹਾਡੇ ਘਰ ਵਾਲੇ ਨੇ ਆ ਜਾਣਾ। ਫਿਰ ਉਹੀ 4 5 1500 ਗੱਲਾਂ ਜਿਹੜੀਆਂ ਹੋਣੀਆਂ, ਉਹ ਤੁਸੀਂ ਆਪਣੇ ਘਰ ਵਾਲੇ ਨੂੰ ਸੁਣਾ ਦੇਣੀਆਂ। ਫਿਰ ਤੁਹਾਡੀ ਲੜਾਈ ਘਰ ਵਾਲੇ ਨਾਲ ਵੀ ਹੋ ਜਾਣੀ ਆ, ਉਹ ਇੱਕ ਨਵਾਂ ਕਲੇਸ਼ ਵਿੱਚ ਐਡ ਹੋ ਗਿਆ। ਫਿਰ ਰਾਤ ਦੀ ਰੋਟੀ ਦਾ ਟਾਈਮ ਹੋ ਜਾਣਾ, ਫਿਰ ਤੁਸੀਂ ਰਾਤ ਦੀ ਰੋਟੀ ਬਣਾਉਣੀ ਆ। ਇੰਨਾ ਕੀ ਆ, ਐਵੇਂ ਜ਼ਿਆਦਾ ਟੈਨਸ਼ਨ ਥੋੜੀ ਆ ਕੋਈ। ਕੋਈ ਟੈਨਸ਼ਨ ਨਹੀਂ ਹੁੰਦੀ ਵਿਆਹ ਤੋਂ ਬਾਅਦ, ਐਵੇਂ ਡਰਦੀਆਂ ਜੇ ਤੁਸੀਂ ਤੇ। ਦੱਸ ਕਿੱਡੀ ਕਿਤੇ ਟੈਨਸ਼ਨ ਹੁੰਦੀ।
ਆ ਡੁੰਨ ਵੱਟਾ ਬਣ ਕੇ ਬੈਠੀ, ਸਾਗ ਵਿੱਚ ਦੱਸ ਕੀ ਪੈਂਦਾ ਆ?
ਸਾਗ 'ਚ ਸਾਗ ਹੀ ਪੈਂਦਾ ਮੰਮੀ ਜੀ, ਹੋਰ ਕੀ ਪੈਂਦਾ?
ਸਾਗ ਤੇ ਸਾਗ ਹੀ ਹੁੰਦਾ ਆ, ਹੋਰ ਕੀ ਪੈਂਦਾ ਵਿੱਚ?
ਪਾਣੀ, ਲੂਣ, ਮਿਰਚ, ਹਲਦੀ।
ਮਿਰਚ, ਹਲਦੀ। ਹਲਦੀ ਕੌਣ ਪਾਉਂਦਾ ਸਾਗ 'ਚ?
ਆਪਾਂ ਪਾ ਲਾਂਗੇ, ਕਿਹੜਾ ਕੋਈ ਕੁਝ ਕਹਿਣ ਲੱਗਾ ਹੈ। ਉਧਰ ਆਓ।
ਜਿੰਦਰ ਜ਼ਬਾਨ ਚੱਲਣ ਡਈ ਹੈ ਨਾ, ਇਹਦਾ ਦਿਮਾਗ ਚੱਲਦਾ ਹੋਏ ਤੇ ਸਾਗ ਬਣਾਉਂਦੀ ਹੁੰਦੀ ਉਹਨਾਂ ਤੇ।
ਮੰਮੀ, ਦਿਮਾਗ ਚੱਲਣ ਨਾਲ ਇੰਜੀਨੀਅਰ ਡਾਕਟਰ ਬਣਿਆ ਜਾਂਦਾ ਆ, ਸਾਗ ਥੋੜੀ ਬਣਦਾ ਹੈ। ਰਾਜਾ।
ਕੀ ਹੋ ਗਿਆ? ਕੀ ਹੋ ਗਿਆ? ਓਏ, ਅੱਖਾਂ ਚੋਂ ਅੱਥਰੂ ਆਂਦੇ। ਉਹ ਮੇਰੀ ਮਿੱਟੀ ਮੇਰੇ।
ਆ ਗਿਆ ਯੋਰੂਗਾ ਗੁਲਾਮ। ਤੇਰੀ ਜਨਾਨੀ ਸਾਗ ਨਹੀਂ ਬਣਾਉਣਾ ਆਉਂਦਾ। ਦੱਸ ਨੀ ਸਾਗ 'ਚ ਕੀ ਪੈਂਦਾ?
ਸਾਗ 'ਚ ਕੀ ਪੈਂਦਾ ਆ? ਤੂੰ ਬਾਥਰੂਮ ਕੀ ਲੈਣ ਜਾਣਾ ਆ? ਬਾਥੂ ਬਾਥੂ ਪੈਂਦਾ।
ਹੋਰ?
ਹੱਦ ਹੋਈ ਪਈ ਆ। ਉਹ ਤੇ ਮੰਮੀ ਜੀ ਗੱਲਾਂ ਸੁਣਾਈ ਜਾਂਦੇ, ਤੁਸੀਂ ਮੈਨੂੰ ਪਾਗਲ ਪਾਗਲ ਕਹੀ ਜਾਂਦੇ ਹੋ।
ਪਾਗਲ ਨਹੀਂ ਕਹਿਣ ਡਿਆ, ਪਾਲਕ।
ਪਾਲਕ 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 ਪੈਂਦੀ।
ਹੋਰ?
ਹੋਰ ਬਸ ਮੰਮੀ ਜੀ, ਹੁਣ ਸਾਰੀ ਦੁਨੀਆ ਪਾ ਦੇਣੀ ਸਾਗ 'ਚ। ਬਸ ਵਧੀਆ ਹੈ।
ਜੇ ਸਾਗ ਬਣ ਜਾ ਫਿਰ ਕੀ ਕਰੀਦਾ ਉਹਨੂੰ?
ਮੰਮੀ, ਜਦੋਂ ਖਾਈਦਾ ਹੈ ਤੇ ਬਾਅਦ ਚ ਆਪਾਂ ਰਜਿਸਟਰੀ ਥੋੜੀ ਕਰਾਣੀ ਸਾਗ ਤੇ।
ਹਿੰਟ ਦੇਣ ਲੱਗੀ ਆਵੇ।
ਲੈ, ਇਹਦੇ ਨਾਲ ਤੇ ਇਹਨਾਂ ਨੂੰ ਮੈਂ ਬੜੀ ਵਾਰ ਕੁੱਟਿਆ, ਇਹਨਾਂ ਕੁਝ ਹੋਰ ਵੀ ਕਰੀਦਾ ਆ, ਮੈਨੂੰ ਨਹੀਂ ਪਤਾ ਸੀ।
ਨਹੀਂ, ਮੇਰੇ ਮੁੰਡੇ ਨੂੰ ਕੁੱਟਦੀ ਇਹਦੇ ਨਾਲ? ਬੰਦੇ ਕੁੱਟਣ ਨੂੰ ਨਹੀਂ ਹੁੰਦਾ।
ਮੇਰੀ ਬੜੀ ਬੇਇੱਜ਼ਤੀ ਹੋ ਗਈ, ਮੈਂ ਚੱਲਾਂ ਵਾਂ।
ਆ ਲੈ ਫੜ, ਬਣਾ ਸਾਗ, ਮੈਂ ਚੱਲੀ ਹੁਣ।
ਹਾਏ ਰੱਬਾ, ਬਣ ਜਾਵੇ ਹੁਣ ਸਾਗ, ਬਣੇ ਨਾ ਬਣੇ, ਇਹਦਾ ਮੈਂ ਜਾ ਕੇ ਮੁਰਗਾ ਬਣਾਉਂਦੀ ਆ।
ਆ ਡੋਨ।
ਬੇਬੀ, ਅੱਜ ਬਾਈ ਨੇ ਕਹਿ ਕੇ ਗਿਆ ਮੈਨੂੰ, ਕਿੰਨੀ ਸ਼ਿੱਦਤ ਨਾਲ ਕੰਮ ਕਰ ਰਿਹਾ ਮੇਰਾ ਪੁੱਤ। ਇਹੋ ਜਿਹਾ ਬੰਦਾ ਰੱਬ ਹਰ ਕੁੜੀ ਨੂੰ ਦੇਵੇ। ਮੈਂ ਕਿੰਨੀ ਲੱਕੀ ਹਾਂ। ਭੈਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਧਰ ਆ, ਜੱਫੀ ਪਾ। ਮੈਨੂੰ ਤੇਰੇ ਵੀਰ ਜੀ ਨੇ ਦੱਸਿਆ ਕਿ ਤੇਰਾ ਵੀ ਢਾਬਾ ਹੈ ਇੱਥੇ। ਮੈਥੋਂ ਰਿਹਾ ਨਹੀਂ ਗਿਆ, ਮੈਂ ਭੱਜੀ ਆਈ। ਮੈਂ ਸੋਚਿਆ ਮੈਂ ਵੀ ਆਪਣੀ ਨਨਾਣ ਨੂੰ ਮਿਲ ਲਵਾਂ। ਇੰਨਾ ਹੈਰਾਨ ਹੋਣ ਦੀ ਲੋੜ ਨਹੀਂ, ਸਾਡੀ ਮੰਗਣੀ ਹੋਈ ਹੈ। ਆ ਦੱਸਿਆ ਨਹੀਂ ਤੇਰੇ ਵੀਰ ਜੀ ਨੇ? ਪੁੱਤ, ਤੂੰ ਦੱਸਿਆ ਨਹੀਂ ਭੈਣ ਨੂੰ?
ਨਹੀਂ ਨਹੀਂ, ਇਹ ਭਰਾ ਨਹੀਂ ਹੈ ਮੇਰਾ, we are just business partners. ਕੁਝ ਖਾਣਾ ਹੋਇਆ ਫਤਿਹ ਨੂੰ ਦੱਸ ਦਿਓ, ਮੈਂ ਚੇਂਜ ਕਰਕੇ ਆਉਂਦੀ ਹਾਂ, ਸਾਡਾ ਟਾਈਮ ਹੋ ਰਿਹਾ।
ਹਾਏ ਹਾਏ, ਫੱਫੇ ਕੁੱਟਣੀ, ਇਹ ਵੀ ਭਰਾ ਨਹੀਂ ਮੰਨਦੀ।
ਪਰ ਉਹ ਕਹਿ ਕੇ ਗਏ ਕਿ ਅਸੀਂ ਬਿਜ਼ਨਸ ਪਾਰਟਨਰ ਹਾਂ।
ਇਹ ਭਰਾ ਨਹੀਂ ਮੰਨਦੀ, ਤੂੰ ਰੱਖੜੀ ਨਹੀਂ ਬੰਨ੍ਹਵਾਉਂਦਾ, ਮੇਰੇ ਮੋਤੀਆ ਉਤਰਿਆ।
ਨਹੀਂ ਨਹੀਂ, ਸ਼ਾਂਤ ਸ਼ਾਂਤ।
ਬੇਬੀ, ਅੱਜ ਬਾਈ ਨੇ ਕਹਿ ਕੇ ਗਿਆ ਮੈਨੂੰ, ਕਿੰਨੀ ਸ਼ਿੱਦਤ ਨਾਲ ਕੰਮ ਕਰ ਰਿਹਾ ਮੇਰਾ ਪੁੱਤ। ਇਹੋ ਜਿਹਾ ਬੰਦਾ।